ਹੈਗੀ ਆ ਲਾਈਟ ਸੱਤ ਵਜੇ ਬੰਦ ਹੋ ਜਾਣੀ ਆ, ਬਲੈਕ ਆਊਟ ਹੋ ਜਾਣਾ ਜਮਾਂ ਬਿਲਕੁਲ। ਤੇ ਕਹਿੰਦੇ ਲਾਈਟਾਂ ਜਮਾਂ ਬੰਦ ਕਰ, ਕਿਉਂਕਿ ਰਾਤ ਲੋਕਾਂ ਨੇ ਅਣਗਹਿਲੀਆਂ ਬਹੁਤ ਕੀਤੀਆਂ, ਲਾਈਟਾਂ ਨਹੀਂ ਬੰਦ ਕੀਤੀਆਂ। ਠੇਕੇ ਖੁੱਲ੍ਹੇ ਰਹੇ, ਵੱਡੇ ਮਾਲ ਖੁੱਲ੍ਹੇ ਰਹੇ, ਗਲੀਆਂ ਦੀਆਂ ਲਾਈਟਾਂ ਜਗਦੀਆਂ ਰਹੀਆਂ, ਪਿੰਡਾਂ ਦੇ ਵਿੱਚ ਲਾਈਟਾਂ ਜਗਦੀਆਂ ਰਹੀਆਂ। ਤੇ ਅੱਜ ਪਿੰਡਾਂ ਵਾਲਿਆਂ ਨੂੰ ਇਹ ਚਾਹੀਦਾ ਵੀ ਬਿਜਲੀ ਵਾਲੇ ਸੱਦ ਕੇ, ਜੇ ਬਿਜਲੀ ਵਾਲਾ ਨਹੀਂ ਹੈਗਾ ਤੇ ਆਪ ਪਲਾਸ ਲੈ ਕੇ ਖੰਭੇ ਤੇ ਚੜ੍ਹ ਜਾਓ, ਤਾਰਾਂ ਕੱਟ ਦਿਓ, ਲਾਈਟ ਜਗਣੀ ਨਹੀਂ ਚਾਹੀਦੀ ਬਿਲਕੁਲ ਵੀ, ਬੰਦ, ਐਨ ਹਨੇਰ ਘੁੱਪ ਕਰ ਦਿਓ। ਆਸੇ-ਪਾਸੇ ਜੇ ਕਿਸੇ ਦੇ ਸ- ਅਹ ਇੱਟ ਨਿਕਲੀ ਆ ਨਾ ਕੰਧ ਚੋਂ, ਉੱਥੋਂ ਦੀ ਵੀ ਲਾਈਟ ਬਾਹਰ ਆਉਂਦੀ ਆ, ਉਹ ਵੀ ਲਾਈਟ ਬੰਦ ਕਰ ਦਿਓ। ਕਿਉਂਕਿ ਮਜ਼ਾਇਲ ਇਹੋ ਜਿਹੇ ਸਿਸਟਮ ਆ, ਕਹਿੰਦੇ ਵੀ ਲਾਈਟ ਜਿੱਥੋਂ ਚਾਨਣ ਮਿਲਿਆ ਉਹਨੂੰ, ਉਹਨੇ ਉੱਧਰ ਨੂੰ ਜਾਣਾ। ਇਹ ਤੁਹਾਨੂੰ ਹੁਣ ਦੇਖ ਲਓ ਵੀ ਤੁਸੀਂ ਲਾਈਟਾਂ ਬੰਦ ਕਰਨੀਆਂ ਕਿ ਜਗਾਉਣੀਆਂ। ਇਹ ਖਤਰੇ ਵਾਲਾ ਕੰਮ ਬਹੁਤ ਆ, ਇਹਨੂੰ ਮਜ਼ਾਕ ਨਾ ਸਮਝਿਆ ਜਾਵੇ। ਲੋਕ ਮਜ਼ਾਕ ਸਮਝੀ ਬੈਠੇ ਆ। ਪਾ- ਪਾਕਿਸਤਾਨ ਵਾਲਿਆਂ ਨੇ ਪਹਿਲਾਂ ਬਥੇਰੀਆਂ ਮਜ਼ਾਕ 'ਚ ਵੀਡੀਓ ਪਾ ਲਈਆਂ, ਅਸੀਂ ਜੀ ਬਰਾਤ ਚੜ੍ਹ ਲੈਣ ਦਿਓ, ਸਾਡੀ ਕਣਕ ਵੱਢ ਲੈਣ ਦਿਓ, ਫੇਰ ਹੋਊਗਾ। ਹੁਣ ਫਿਰਦੇ ਨਾ ਭੱਜੇ। ਤੇ ਹੁਣ ਤੁਸੀਂ ਵੀ ਨਾ ਥੋੜ੍ਹਾ ਜਿਹਾ ਸੀਰੀਅਸ ਹੋ ਜਾਓ। ਰਾਤ ਦੇਖ ਲਓ ਬਠਿੰਡੇ ਦੇ ਵਿੱਚ ਕਿਵੇਂ ਉੱਡਦੇ ਸੀ ਗੋਲੇ, ਜਾਂਦੇ ਸੀਗੇ, ਕਈ ਥਾਈਂ ਗੋਲੇ ਡਿੱਗੇ ਆ ਉੱਥੇ ਤੇ ਕਈ ਥਾਈਂ ਮਜ਼ਾਈਲਾਂ ਡਿੱਗੀਆਂ ਜਿਹੜੀਆਂ ਚੱਲੀਆਂ ਨਹੀਂ ਹੈਗੀਆਂ ਬਿਲਕੁਲ। ਤੇ ਲੋਕ ਹਜੇ ਵੀ ਰਾਤ ਨੂੰ ਸੌਂਦੇ ਨਹੀਂ ਹੈਗੇ, ਬਾਰਾਂ ਬਾਰਾਂ ਵਜੇ ਤੱਕ ਮੋਟਰਸਾਈਕਲ ਲੈ ਕੇ ਗਲੀਆਂ 'ਚ ਤੁਰੇ ਫਿਰਦੇ ਆ ਲਾਈਟਾਂ ਅ, ਜਗਾ ਕੇ। ਤੇ ਆਪਦੇ ਜਵਾਕਾਂ ਨੂੰ ਘਰੋਂ ਬਾਹਰ ਨਾ ਨਿਕਲਣ ਦਿਓ, ਜਵਾਕਾਂ ਨੂੰ ਟਿਕਾਓ ਘਰੇ, ਰੋਟੀਆਂ ਖਵਾ ਕੇ ਟਾਈਮ ਨਾਲ ਪਵਾ ਦਿਓ। ਹੁਣ ਛੁੱਟੀਆਂ ਹੋ ਗਈਆਂ, ਦੋ ਦੋ ਤਿੰਨ ਤਿੰਨ ਸਕੂਲਾਂ 'ਚ ਛੁੱਟੀਆਂ ਮਿਲੀਆਂ, ਇਹਨਾਂ ਨੂੰ ਘਰੇ ਬਿਠਾਓ, ਇਹਨਾਂ ਨੂੰ ਬਾਹਰ ਨਾ ਨਿਕਲਣ ਦਿਓ। ਰਾਤ ਦੇਖਿਆ ਕਈ ਬੱਚੇ, ਕਈ ਬਜ਼ੁਰਗ, ਕਈ ਜਵਾਨ ਗਿਆਰਾਂ ਗਿਆਰਾਂ ਵਜੇ ਤੱਕ ਮੋਟਰਸਾਈਕਲ ਲੈ ਕੇ ਗਲੀਆਂ 'ਚ ਤੁਰੇ ਫਿਰਦੇ ਆ, ਪਤਾ ਨਹੀਂ ਕੀ ਕਰਦੇ ਆ ਲਾਈਟਾਂ ਜਗਾ ਕੇ। ਤੇ ਜੇ ਮਜ਼ਾਇਲ ਮਗਰੇ ਹੀ ਆ ਜਾਣੀ ਆ ਜਹਾਜ਼ ਵਾਂਗੂ, ਮੁੜ ਕੇ ਝਾਕੋਗੇ ਤਾਂ ਠਾਂ ਵੀ ਆਹ ਕੀ ਹੋ ਗਿਆ। ਟਿਕ ਜੋ, ਸ਼ਰਮ ਖਾ ਲਓ ਕੁਛ। ਸਰਕਾਰ ਵਾਰ-ਵਾਰ ਤੁਹਾਨੂੰ ਬੇਨਤੀ ਕਰੀ ਜਾਂਦੀ ਆ। ਨਾਲੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਯੂਟਿਊਬ ਵਾਲਿਆਂ ਨੂੰ ਤੇ ਫੇਸਬੁੱਕ ਵਾਲਿਆਂ ਨੂੰ ਵੀ ਬੇਨਤੀ ਆ ਇੱਕ ਵੀ ਹੁਣ ਵੀਡੀਓ ਗਾਣਿਆਂ ਗੂਣਿਆਂ ਵਾਲੀਆਂ ਛੱਡ ਦਿਓ ਬਣਾਉਣੀਆਂ, ਕਾਸੇ ਵਾਲੀਆਂ ਛੱਡ ਦਿਓ, ਸਿਰਫ ਇਹਨਾਂ ਚੀਜ਼ਾਂ ਦੀਆਂ ਵੀਡੀਓ ਪਾਓ, ਲੋਕਾਂ ਨੂੰ ਦੱਸੋ। ਉੱਥੇ ਹੁਣ ਖਬਰਾਂ ਵਾਲੇ ਤਾਂ ਇੰਨਾ ਰੌਲਾ ਪਾਈ ਜਾਂਦੇ ਆ ਤੇ ਤੁਸੀਂ ਹਜੇ ਵੀ ਘਰੇ ਨਹੀਂ ਟਿਕਦੇ ਗੇ। ਰਾਤ ਸਾਢੇ ਦਸ ਵਜੇ, ਗਿਆਰਾਂ ਵਜੇ ਲੋਕ ਠੇਕਿਆਂ ਦੀਆਂ ਲਾਈਟਾਂ ਜਗਦੀਆਂ ਤੇ ਠੇਕਿਆਂ ਦੇ ਉੱਪਰ ਬੈਠੇ। ਆਪਣਾ ਘਰ ਠੇਕੇ ਦੇ ਬਿਲਕੁਲ ਨੇੜੇ ਜੇ ਆ ਤੇ ਉੱਥੋਂ ਮੈਨੂੰ ਪਤਾ ਲੱਗਿਆ ਲਾਈਟ ਜਗੀ ਜਾਵੇ ਠੇਕੇ ਦੀ, ਸੌ ਬੱਲਬ ਜਗਦਾ ਹੋਊ। ਤੇ ਸਰਕਾਰ ਨੂੰ ਬੇਨਤੀ ਆ, ਠੇਕੇ ਬੰਦ ਕਰਾਓ ਪਹਿਲਾਂ ਤਾਂ। ਇਹ ਸ਼ਰਾਬ, ਕਈ ਕਹਿੰਦੇ ਪੰਜਾਬ 'ਚ ਖਤਰਾ ਬਹੁਤ ਘੱਟ ਆ। ਪੰਜਾਬ 'ਚ ਖਤਰਾ ਘੱਟ ਨਹੀਂ ਹੈਗਾ। ਪੰਜਾਬ ਦੇ ਬਾਰਡਰ ਆ ਜਿਹੜੇ ਪਾਕਿਸਤਾਨ ਨਾਲ ਬਹੁਤ ਥਾਵਾਂ ਤੋਂ ਲੱਗਦੇ ਆ ਤੇ ਨੇੜੇ ਲੱਗਦੇ ਆ। ਜ਼ਿਆਦੇ ਖਤਰਾ ਪੰਜਾਬ 'ਚ ਹੀ ਆ, ਹੋਰ ਪਾਸੇ ਘੱਟ ਆ। ਪੰਜਾਬ ਦੇ ਜਿਹੜੇ ਪਿੰਡ ਆ ਬਾਰਡਰਾਂ ਤੇ, ਸਾਰੇ ਉਹਨਾਂ ਨੇ ਖਾਲੀ ਕਰਾ ਲਏ ਆ।
ਤੇ ਕਈ ਲੋਕ ਹਜੇ ਵੀ ਮਜ਼ਾਕ ਬਣਾਈ ਜਾਂਦੇ ਆ, ਐਵੇਂ ਪੂਛ ਚੱਕਦੇ ਇੱਧਰ ਨੂੰ, ਪੂਛ ਚੱਕਦੇ ਇੱਧਰ ਨੂੰ। ਇਹ ਟਿਕ ਜੋ, ਚੰਗੀਆਂ ਗੱਲਾਂ ਨਹੀਂ। ਨਾਲੇ ਨਾ ਹੁਣ ਜਿਹੜੇ ਆਹ ਕਹਿੰਦੇ ਹੁੰਦੇ ਸੀ ਸਾਡੇ ਪਿੱਛੇ ਬੰਬ ਬੰਨ੍ਹ ਦਿਓ, ਅੱਗੇ ਬੰਨ੍ਹ ਦਿਓ, ਸਿਰ ਤੇ ਬੰਨ੍ਹ ਦਿਓ, ਅਸੀਂ ਐਂ ਕਰਾਂਗੇ, ਇਹ ਸਾਰਿਆਂ ਨੂੰ ਇਕੱਠੇ ਕਰਕੇ ਸਰਕਾਰ ਨੂੰ ਚਾਹੀਦਾ ਉੱਥੇ ਲਿਜਾਣ ਬਾਰਡਰ ਤੇ। ਜਿਹੜੇ ਬਾਹਲੀਆਂ ਚੀਕਾਂ ਮਾਰਦੇ, ਜਿਹੜੇ ਆ ਗਾਣਿਆਂ 'ਚ ਫਿਰਦੇ ਹੁੰਦੇ ਸੀ ਅਸੀਂ ਐਂ ਕਰ ਦਿਆਂਗੇ, ਜੋ ਕਰ ਦਿਆਂਗੇ, ਹਨਾ, ਐਂ ਬੰਦਾ ਪੱਟ ਦਈਦਾ, ਚੱਕ ਦਈਦਾ, ਇਹ ਸਾਰੀ ਜਿੰਨੀ ਲਗਾਵੜ ਆ, ਜਿੰਨੀ ਮੰਡੀਰ ਆ, ਸਾਰੀ ਇਕੱਠੀ ਕਰਕੇ ਉੱਥੇ ਬਾਰਡਰ ਤੇ ਲਿਜਾ ਕੇ ਛੱਡਣੀ ਚਾਹੀਦੀ ਆ। ਇਹਨਾਂ ਨੇ ਚੰਗਾ, ਇਹਨਾਂ ਨੇ ਲਾ ਲਾ ਕੇ ਉਂਗਲ ਤੇ ਜੰਗ ਲਗਾ ਲਵਾ ਕੇ ਰੱਖਤੀ ਆ। ਹੈਂ, ਜਿਹੜੇ ਬੰਦੇ ਕੰਮਕਾਰ ਵਾਲੇ ਆ ਉਹਨਾਂ ਨੂੰ ਤਾਂ ਕੰਮ ਕਰ ਲੈਣ ਦਿਓ, ਪੁੱਠੀਆਂ ਸਿੱਧੀਆਂ ਸਲਾਹਾਂ ਦਿੰਦੇ ਆ। ਉਹ ਚੀਮੇ ਦੇ ਗਾਣੇ ਜਿਹੋ ਜੋ ਜੋ ਗਾਣਿਆਂ 'ਚ ਬੋਲਦਾ ਉਹੋ ਜਿਹਾ ਕੁਛ ਹੀ ਹੋ ਜਾਂਦਾ। ਥੋੜ੍ਹੀ ਜਿਹੀ ਸ਼ਰਮ ਖਾਓ, ਇਹੋ ਜਿਹੇ ਕੰਮਾਂ ਤੋਂ ਗੁਰੇਜ਼ ਕਰੋ। ਤੇ ਜਦੋਂ ਲੜਾਈ ਲੱਗ ਗਈ ਨਾ ਤੇ ਭੱਜਣ ਨੂੰ ਥਾਂ ਨਹੀਂ ਹੋਣਾ। ਲੱਗੀ ਪਈ ਆ, ਕਹਿੰਦੇ ਅੱਜ ਜ਼ਿਆਦਾ ਖਤਰਾ ਹੈ, ਅੱਜ ਕਹਿੰਦੇ ਸੱਤ ਵਜੇ ਬੰਦ ਕਰ ਦੇਣਾ ਚੰਡੀਗੜ੍ਹ, ਪਠਾਨਕੋਟ ਤੇ ਬਠਿੰਡਾ, ਫਰੀਦਕੋਟ ਤਾਂ ਨੈੱਟ ਵੀ ਬੰਦ ਰਿਹਾ ਦੁਪਹਿਰ ਤੱਕ, ਕਹਿੰਦੇ ਹੁਣ ਚੱਲਿਆ ਨੈੱਟ। ਤੇ ਮੈਂ ਤਾਂ ਨਾ ਵੈਸੇ ਨੈੱਟ ਬੰਦ ਹੀ ਕਰ ਦੇਣਾ ਚਾਹੀਦਾ, ਤੇ ਨੈੱਟ ਬੰਦ ਹੋ ਜਾਊਗਾ ਤੇ ਫਿਰ ਟਿਕ ਜਾਣਗੇ ਲੋਕਾਂ ਤੇ, ਥੋੜ੍ਹਾ ਜਿਹਾ ਦਬਾਅ ਘੱਟ ਪਊਗਾ ਦਿਮਾਗ ਤੇ, ਕਿਉਂਕਿ ਟੈਨਸ਼ਨ ਵੀ ਬਹੁਤ ਲੋਕ ਲੈਂਦੇ ਆ। ਪਹਿਲਾਂ ਲੋਕਾਂ ਨੇ ਟੈਨਸ਼ਨ ਹੀ ਰਾਤ ਦੀ, ਹੁਣ ਥੋੜ੍ਹੀ ਟੈਨਸ਼ਨ ਲੋਕਾਂ ਦੇ ਪਈ ਆ ਥੋੜ੍ਹੇ ਬੰਦਿਆਂ ਦੇ, ਹਜੇ ਵੀ ਵਿੱਚ ਫਿਰਦੇ ਆ ਜਿਹੜੇ ਮਾੜਾ ਮੋਟਾ ਰਾਤ ਨੂੰ ਸ਼ਕਤੀ ਵਾਟਰ ਪੀ ਲੈਂਦੇ ਆ ਠੇਕਿਆਂ ਤੋਂ, ਉਦੋਂ ਲਲਕਾਰੇ ਮਾਰਦੇ ਆ, ਉਹਨਾਂ ਨੂੰ ਟਿਕਾਓ ਜਿੰਨਾ ਟਿਕ ਹੁੰਦਾ। ਤੇ ਬਾਕੀ ਇੱਕ ਗੱਲ ਦਾ ਹੋਰ ਧਿਆਨ ਰੱਖਿਓ ਵੀ ਲਾਈਟਾਂ ਤਾਂ ਆਪਾਂ ਬੰਦ ਕਰਨੀਆਂ ਆ, ਪਰ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ, ਆਪਦੇ ਜਿੰਦੇ ਕੁੰਡੇ ਜ਼ਰੂਰ ਲਾਉਣੇ ਆ, ਕਿਉਂਕਿ ਹੁਣ ਦਾਅ ਚੋਰ ਵੀ ਲਾਉਣਗੇ, ਕਿਉਂਕਿ ਇਹ ਇੱਕ ਪੰਗਾ ਨਹੀਂ ਹੈਗਾ, ਪੰਗੇ ਹੋਰ ਬਹੁਤ ਆ। ਆਪਦੇ ਘਰ ਦਾ ਧਿਆਨ ਵੀ ਰੱਖਣਾ ਜ਼ਰੂਰੀ ਨਹੀਂ ਹੈਗਾ ਜਿੰਦੇ ਕੁੰਡੇ ਲਾ ਕੇ ਅੰਦਰ ਵੜ ਜਾਣਾ, ਐ ਨਹੀਂ ਕੋਈ ਗੱਲ, ਸਿਰਫ ਲਾਈਟ ਨਹੀਂ ਜਗਣੀ ਚਾਹੀਦੀ। ਤੁਸੀਂ ਭਾਵੇਂ ਜਾਗਦੇ ਤੁਰੇ ਫਿਰੋ ਸਾਰੀ ਦਿਹਾੜੀ, ਭਾਵੇਂ ਕੋਠੇ ਤੇ ਰਾਤ ਨੂੰ ਕੋਠੇ ਤੇ ਚੜ੍ਹ ਜਾਓ, ਭਾਵੇਂ ਵਿਹੜੇ ਤੁਰੇ ਫਿਰੋ, ਪਰ ਲਾਈਟ ਨਾ ਜਾਗਦੀ ਹੋਵੇ। ਪੰਗਾ ਲਾਈਟ ਦਾ, ਲਾਈਟ ਜਿੱਥੇ ਜਾਗਦੀ ਹੋਊ ਉੱਥੇ ਪੰਗਾ ਹੈ, ਹੋਰ ਕੋਈ ਚੱਕਰ ਨਹੀਂ ਹੈਗਾ। ਤੇ ਬਾਕੀ ਆ ਹੁਣ ਰਾਸ਼ਨ ਕੱਲ੍ਹ ਦੇ ਲੋਕ ਬੜਾ ਇਕੱਠਾ ਕਰੀ ਜਾਂਦੇ ਆ। ਇੱਕ ਬੰਦਾ ਵੀਹ ਥੈਲੀਆਂ ਆਟੇ ਦੀਆਂ ਲੈ ਕੇ ਗਿਆ, ਸਾਡਾ ਹੈਗਾ ਮਿੱਤਰ ਹੀ, ਵੀਹ ਥੈਲੀਆਂ। ਤੇ ਮੈਂ ਕਿਹਾ ਇੰਨਾ ਆਟਾ ਕੀ ਕਰਨਾ? ਕਹਿੰਦਾ ਜੇ ਜੰਗ ਲੱਗ ਗਈ ਤਾਂ। ਮੈਂ ਕਿਹਾ ਜੰਗ ਜੇ ਲੱਗ ਗਈ ਕੋਈ ਨਹੀਂ, ਜਹਾਜ਼ਾਂ ਤੇ ਬਥੇਰੇ ਪੈਕਟ ਸੁੱਟ ਦੇਣਗੇ। ਹੈਂ, ਐਡਾ ਪੰਜਾਬ ਭੁੱਖਾ ਨਹੀਂ ਮਰਦਾ ਹੈਗਾ। ਤੇ ਉਹ ਜਿਹੜੇ ਆਂਹਦੇ ਹੁੰਦੇ ਨਾ ਅਸੀਂ ਪੰਜਾਬ ਨਾਲ ਬਹੁਤ ਖੜ੍ਹੇ ਹਾਂ, ਉਹ ਭਈਏ ਭੱਜ ਗਏ ਸਾਰੇ, ਬਿਹਾਰ ਨੂੰ ਭੱਜੀ ਜਾਂਦੇ ਆ। ਜਦੋਂ ਭੀੜ ਪਈ ਪੰਜਾਬ ਤੇ ਸਾਰੇ ਸਟੇਸ਼ਨਾਂ ਤੇ ਚਲੇ ਗਏ, ਅੱਧੇ ਕੁ ਰਹਿ ਗਏ। ਹੁਣ ਐਡਾ ਉੱਥੇ ਭੀੜ ਲੱਗੀ ਵੀ ਆ ਸਟੇਸ਼ਨਾਂ ਤੇ। ਇਹ ਖਾਣ ਹੀ ਆਉਂਦੇ ਆ ਬਸ, ਕਮਾਉਣ ਆਉਂਦੇ ਆ, ਪਰ ਪੰਜਾਬ ਨਾਲ ਖੜ੍ਹਨ ਕੋਈ ਨਹੀਂ ਆਉਂਦਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਤੁਹਾਡਾ ਹੱਕ ਬਣਦਾ ਹੈ। ਤੇ ਸਾਰਿਆਂ ਨੇ ਚੈਨਲ ਸਬਸਕ੍ਰਾਈਬ ਕਰਨਾ ਜਿਹਨੇ ਵੀਡੀਓ ਦੇਖੀ ਮੇਰੀ।